ਲੰਘੇ ਦਿਨੀ 7 ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਆਫਟਰ ਆਲ ਹੁੰਦੀ ਹੈ ਔਰ ਉਹ 7 ਮੈਂਬਰੀ ਕਮੇਟੀ ਜਿਹੜੀ ਹੈ ਉਹ 5 ਮੈਂਬਰਾਂ ਤੱਕ ਕੰਸੋਲੀਡੇਟ ਹੋ ਕੇ ਰਹਿ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ 5 ਮੈਂਬਰਾਂ ਨੇ ਇਹ ਤਾਂ ਜ਼ਰੂਰ ਕਹਿ ਦਿੱਤਾ ਕਿ ਉਹ ਲਿਖਤੀ ਤੌਰ ਦੇ ਉੱਤੇ ਸਿੰਘ ਸਾਹਿਬ ਨੂੰ ਆਪਣੀ ਰਿਪੋਰਟ ਭੇਜਣਗੇ ਤੇ ਉਸ ਤੋਂ ਬਾਅਦ ਜਿਵੇਂ ਸਿੰਘ ਸਾਹਿਬ ਕਹਿਣਗੇ ਉਵੇਂ ਕੀਤਾ ਜਾਵੇਗਾ। ਪਰ ਦੂਜੇ ਪਾਸੇ ਇਹ ਮਾਮਲਾ ਸਿਰਫ ਇੱਥੇ ਖਤਮ ਨਹੀਂ ਹੋਇਆ, ਇਹਦੇ ਨਾਲ ਹਰਜਿੰਦਰ ਸਿੰਘ ਧਾਮੀ ਔਰ ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ ਵੀ ਜਿਹੜਾ ਉਹ ਅੱਗੇ ਗਿਆ ਔਰ ਉਸੇ ਅਸਤੀਫੇ ਨੂੰ ਲੈ ਕੇ 7 ਮੈਂਬਰੀ ਕਮੇਟੀ 5 ਮੈਂਬਰਾਂ ਤੱਕ ਕੰਸੋਲੀਡੇਟ ਹੁੰਦੀ ਵੇਖ ਕੇ ਬਾਗੀ ਧੜਾ ਜਿਹੜਾ ਪਹਿਲਾਂ, ਜਿਹਨੂੰ ਹੁਣ ਸੁਧਾਰ ਲਹਿਰ ਵੀ ਕਿਹਾ ਜਾਂਦਾ, ਸੁਧਾਰ ਲਹਿਰ ਦੇ ਲੀਡਰ ਨੇ ਉਹਨਾਂ ਦੇ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਜਾਣਕਾਰੀ ਮੁਤਾਬਕ ਸੁਰਜੀਤ ਸਿੰਘ ਰੱਖੜਾ ਦੇ ਘਰ ਇਹ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਬਹੁਤ ਕੁਝ ਕਹਿੰਦੇ ਵਿਚਾਰਿਆ ਗਿਆ, ਬੜੀਆਂ ਪੰਥਕ ਗੱਲਾਂ ਜਿਹੜੀਆਂ ਨੇ ਇੱਥੇ ਕੀਤੀਆਂ ਗਈਆਂ ਨੇ, ਬੜੇ ਮਸਲੇ ਵਿਚਾਰੇ ਗਏ ਨੇ। ਪਰ ਇਸ ਮੀਟਿੰਗ ਤੋਂ ਬਾਅਦ ਹੁਣ ਚਰਚਾ ਇਹ ਸ਼ੁਰੂ ਹੋ ਗਈ ਹੈ ਕਿ ਕੀ ਸੁਧਾਰ ਲਹਿਰ ਵੱਲੋਂ ਆਪਣੀ ਇੱਕ ਵੱਖਰੀ ਪਾਰਟੀ ਜਿਹੜੀ ਆ ਉਹ ਖੜ੍ਹੀ ਕੀਤੀ ਜਾ ਰਹੀ ਹੈ, ਕੀ ਸੁਧਾਰ ਲਹਿਰ ਇੱਕ ਵੱਖਰੀ ਪਾਰਟੀ ਲੈ ਕੇ ਸਾਹਮਣੇ ਆ ਰਿਹਾ, ਜਾਂ ਫਿਰ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਪੈਰਲਲ ਇੱਕ ਹੋਰ ਅਕਾਲੀ ਦਲ ਸਾਹਮਣੇ ਖੜ੍ਹਾ ਨਜ਼ਰ ਆਉਣ ਲੱਗੇਗਾ, ਜਾਂ ਫਿਰ ਇਹ ਸਿਰਫ ਹਵਾ ਦੇ ਵਿੱਚ ਹੋਣ ਵਾਲੀਆਂ ਗੱਲਾਂ ਨੇ। ਚਰਚਾਵਾਂ ਤਾਂ ਵੱਧਦੀਆਂ ਪਈਆਂ ਨੇ ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰ ਇਹ ਗੱਲਾਂ ਇਨਡਾਇਰੈਕਟਲੀ ਸੁਧਾਰ ਲਹਿਰ ਦੇ ਲੀਡਰਾਂ ਵੱਲੋਂ ਕਹੀਆਂ ਜਾ ਚੁੱਕੀਆਂ ਸੀ ਇੱਕ ਨਵੇਂ ਅਕਾਲੀ ਦਲ ਦੀ ਹੋਂਦ ਦੇ ਵਾਸਤੇ। ਤੇ ਦੂਜੇ ਪਾਸੇ ਹੁਣ ਇਹ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਚਰਚਾਵਾਂ ਦੇ ਵਿੱਚ ਬਣਦੀ ਨਜ਼ਰ ਆਉਣ ਲੱਗੀ ਹੈ ਕਿ ਸ਼ਾਇਦ ਹੁਣ ਉਹ ਸਟੈਪ ਅਕਾਲੀ ਦਲ ਚੁੱਕ ਸਕਦਾ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਸਿਆਸੀ ਰੁਝਾਨ ਜਿਹੜੇ ਨੇ ਉਹ ਬਦਲਣ ਦੀ ਕਗਾਰ ਤੇ ਹੈਗੇ ਨੇ। ਇੱਕ ਪਾਸੇ 2027 ਵੱਲ ਦਾ ਰੁਝਾਨ ਹੋ ਜਾਵੇਗਾ, ਉਸ ਤੋਂ ਪਹਿਲਾਂ ਜੇ ਪੰਥਕ ਸਫਾਂ ਦੀ ਗੱਲ ਕਰੀਏ ਤਾਂ SGPC elections ਦਾ ਵੀ ਦੌਰ ਜਿਹੜਾ ਆਉਣ ਵਾਲਾ ਆ। ਇਹ ਇਸ ਸਥਿਤੀ ਦੇ ਮੱਦੇਨਜ਼ਰ ਬਹੁਤ ਕੁਝ ਜਿਹੜਾ ਬਦਲ ਸਕਦਾ ਆ, ਇਹਦੀਆਂ ਕਨਸੋਹਾਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ। ਇਸ ਦੇ ਮੱਦੇਨਜ਼ਰ ਬਹੁਤ ਕੁਝ ਵਾਪਰ ਰਿਹਾ ਔਰ ਇਹਦੇ ਦਰਮਿਆਨ ਇੱਦਾਂ ਦੀਆਂ ਚਰਚਾਵਾਂ ਚੱਲਣੀਆਂ ਹੁਣ ਇੱਕ ਪੰਜਾਬ ਅੰਦਰ ਖਾਸ ਤੌਰ ਦੇ ਉੱਤੇ ਇੱਕ ਵੱਖਰੀ ਸਿਆਸੀ ਹਵਾ ਨੂੰ ਜਿਹੜੀ ਆ ਉਹ ਜਨਮ ਦਿੰਦੀਆਂ ਨਜ਼ਰ ਆ ਰਹੀਆਂ। ਕੀ ਕੁਝ ਹੁੰਦਾ ਆਉਂਦੇ ਦਿਨਾਂ ਨੂੰ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।